ਹਾਂਜੀ, ਸਤਿ ਸ਼੍ਰੀ ਅਕਾਲ ਜੀ। Sran ਔਰਗੈਨਿਕ ਫਾਰਮ ਤੇ ਤੁਹਾਡਾ ਸਵਾਗਤ ਹੈ। ਮੇਰਾ ਨਾਮ ਹੈ ਗੁਰਭੇਜ ਸਿੰਘ ਸਰਾਂ ਤੇ ਅੱਜ ਮੈਂ ਤੁਹਾਨੂੰ ਬੂਟਾ ਕਿਵੇਂ ਪਲਾਂਟ ਕਰਨਾ ਇਹਦੇ ਬਾਰੇ ਥੋੜੀ ਜਿਹੀ ਜਾਣਕਾਰੀ ਦੇਣ ਲੱਗਾ। ਤੁਸੀਂ ਕੀ ਕਰਨਾ ਜੀ, 2 ਬਾਏ 3 ਦਾ ਜਿਹੜਾ ਟੋਆ ਪੱਟ ਲੈਣਾ ਜੀ ਇਸ ਤਰੀਕੇ ਨਾਲ। ਇਹਦੇ ਵਿੱਚ ਜਿਹੜੀ ਨੀਚੇ ਤੁਹਾਨੂੰ ਲਾਲ ਮਿੱਟੀ ਮਿਲੂਗੀ ਇਸ ਤਰ੍ਹਾਂ ਦੀ, ਆਹ ਦੇਖੋ ਤੁਸੀਂ, ਇਹਦੇ 'ਚ ਇਹ ਲਾਲ ਮਿੱਟੀ ਹੈ ਜਿਹੜੀ ਹਾਰਡ ਹੈ ਜੀ। ਤਾਂ ਇਹ ਤੁਸੀਂ ਕਹਿ ਲਓ ਕਿ ਇੱਕ ਤਰ੍ਹਾਂ ਦੇ ਜੋ ਇੱਕ ਪ੍ਰੈਸ ਹੋਈ ਵੀ ਮਿੱਟੀ ਹੁੰਦੀ ਹੈ ਜਿਹਦੇ 'ਚ ਜੜ੍ਹਾਂ ਫੈਲਾਉਣੀਆਂ ਜਿਹੜੀਆਂ ਬੂਟੇ ਨੂੰ ਬਹੁਤ ਡਿਫੀਕਲਟ ਹੁੰਦੀਆਂ ਜੀ। ਤੇ ਜਿਹੜੀ ਇਹ ਉੱਪਰ ਵਾਲੀ ਮਿੱਟੀ ਹੈ, ਜਿਹੜੀ ਇਹ ਕਾਲੀ ਮਿੱਟੀ ਹੈ, ਇਹ ਬਹੁਤ ਸਪੋਰਟ ਕਰਦੀ ਹੈ ਬੂਟੇ ਦੀ ਗਰੋਥ ਨੂੰ, ਇਹ ਆਪਾਂ ਰੱਖਣੀ ਹੁੰਦੀ ਹੈ। ਇਹਦੇ ਵਿੱਚੋਂ ਇਸ ਤਰੀਕੇ ਨਾਲ ਜਿਹੜੀ ਲਾਲ ਮਿੱਟੀ ਆਪਾਂ ਉੱਪਰ ਕੱਢ ਦੇਣੀ ਹੈ ਤੇ ਬਾਅਦ ਦੇ ਵਿੱਚ ਆਪਾਂ ਕੀ ਕਰਨਾ ਹੈ, ਜਿਹੜੀ ਕਾਲੀ ਮਿੱਟੀ ਹੈ ਜੀ ਇਹ ਪਈ ਹੋਈ ਹੈ, ਇਹਦੇ ਵਿੱਚ ਆਪਾਂ ਤਕਰੀਬਨ 20 ਤੋਂ 25 ਕਿਲੋ ਜਿਹੜੀ ਰੂੜੀ ਦੀ ਖਾਦ ਆਪਾਂ ਪਾਉਣੀ ਹੈ, ਠੀਕ ਹੈ ਜੀ। ਤਾਂ ਰੂੜੀ ਦੀ ਖਾਦ ਪਾ ਕੇ ਮਿਕਸ ਕਰਕੇ ਉਹਨੂੰ ਫਿਲ ਕਰ ਦੇਣਾ, ਟੋਏ ਨੂੰ ਭਰ ਦੇਣਾ ਜੀ। ਤੇ ਟੋਏ ਨੂੰ ਭਰ ਕੇ ਇਹਨੂੰ ਲੈਵਲ 'ਚ ਕਰਕੇ ਬਿਲਕੁਲ ਸੈਂਟਰ ਦੇ ਵਿੱਚ ਇਹਦੇ ਜਿੰਨੀ ਇਹ ਦੇਖੋ ਗਾਚੀ ਆ ਬੂਟੇ ਦੀ, ਓਨਾ ਆਪਾਂ ਟੋਆ ਮਾਰਨਾ ਤੇ ਇਹਦੇ ਵਿੱਚ ਗਾਚੀ ਰੱਖ ਕੇ ਬੂਟਾ ਲਾ ਦੇਣਾ ਜੀ, ਠੀਕ ਹੈ ਜੀ। ਤੇ ਹੁਣ ਮੈਂ ਗੱਲ ਕਰਦਾ ਇਹਦੇ ਵਿੱਚ ਤੁਸੀਂ ਕੀ ਕੁਝ ਪਾ ਸਕਦੇ ਆ ਇਹ ਟੋਏ ਦੇ ਵਿੱਚ ਬੂਟੇ ਨੂੰ ਬਿਮਾਰੀ ਤੋਂ ਬਚਾਉਣ ਵਾਸਤੇ। ਜੇ ਤੁਸੀਂ ਆਰਗੈਨਿਕ ਫਾਰਮਿੰਗ ਕਰ ਰਹੇ ਹੋ ਤਾਂ ਤੁਹਾਡੇ ਕੋਲ ਆਪਸ਼ਨਸ ਹੈਗੇ ਆ, ਤੁਸੀਂ ਟ੍ਰਾਈਕੋਡਰਮਾ, ਸਿਊਡੋਮੋਨਾਸ, ਬਵੇਰੀਆ ਬਸੀਆਨਾ, ਇਹ ਪਾਊਡਰ ਫਾਰਮ 'ਚ ਜੀਵਾਣੂ ਆਉਂਦੇ ਆ ਜੀ। ਤਾਂ ਤੁਸੀਂ ਖਾਦ ਦੇ ਵਿੱਚ ਉਹਦੇ ਨਾਲ ਥੋੜੀ ਜਿਹੀ ਉਹਨੂੰ ਨਮੀ ਦੇ ਕੇ ਉਹਦੇ 'ਚ ਪਾ ਸਕਦੇ ਹੋ, ਠੀਕ ਹੈ ਜੀ। ਸੋ ਜੁੜੇ ਰਹੋ ਇਹ ਚੈਨਲ ਦੇ ਨਾਲ। Thank you.